ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਿਊ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਾਈਕ ਕਰਨਾ ਭੁੱਲ ਜਾਂਦੇ ਤੁਸੀਂ, ਚੇਤੇ ਨਾਲ ਲਾਈਕ ਜ਼ਰੂਰ ਕਰ ਦਿਆ ਕਰੋ। ਵਲੌਗ ਵਾਚ ਕਰ ਲੈਂਦੇ ਹੋ ਤੇ ਲਾਈਕ ਕਰਨਾ ਭੁੱਲ ਜਾਂਦੇ ਹੋ।
ਨਾ ਪਿਆ ਵੇ।
ਹਾਂ, ਤੇ
ਮੈਂ ਵਿਹਲੀ ਆ।
ਠੀਕ ਹੈ ਜੀ। ਤੇ ਚਲੋ ਜੀ, ਵਲੌਗ ਦੀ ਸਟਾਰਟਿੰਗ ਕਰ ਲਈ ਅੱਜ ਆਪਾਂ, ਇੱਥੋਂ ਹੀ ਕੀਤੀ ਹੈ ਸਟਾਰਟਿੰਗ। ਤੇ ਕੀ ਕਹਿਣ ਲੱਗੀ ਸੀ, ਗੱਲ ਭੁੱਲ ਗਈ ਮੈਂ।
ਉਹ ਕਲਸੇ ਵਿੱਚ।
ਤੇ ਲਾਸਟ ਤੇ ਆਪਾਂ ਅੱਜ ਕੋਈ ਗੱਲ ਕਰਾਂਗੇ। ਅੱਜ ਤੁਹਾਨੂੰ ਰੈਸਪੀ ਦਵਾਂਗੇ, ਘਿਓ ਤੋਰੀਆਂ ਦੀ ਰੈਸਪੀ ਦਵਾਂਗੇ ਅੱਜ ਆਪਾਂ ਦੁਪਹਿਰੇ ਤੁਹਾਨੂੰ। ਦੁਪਹਿਰੇ ਨਹੀਂ ਬਣਾਵਾਂਗੇ ਤੇ ਸ਼ਾਮ ਨੂੰ, ਮਤਲਬ ਸ਼ਾਮ ਅੱਜ ਕੱਦੂ ਨਹੀਂ ਚੱਲੇਗਾ, ਅੱਜ ਘਿਓ ਤੋਰੀ ਦੀ ਰੈਸਪੀ ਚਲਾਵਾਂਗੇ ਆਪਾਂ, ਠੀਕ ਹੈ ਜੀ। ਲਓ ਜੀ, ਆਪਾਂ ਨਾ ਹੁਣੇ ਕੰਮ ਨਿਬੇੜ ਦੇਣਾ ਰੋਟੀਆਂ ਦਾ ਅੱਜ ਸਵੇਰੇ ਸਵੇਰੇ ਇਕੱਠੇ ਹੀ। ਨਹੀਂ ਲੇਟ ਬਣਾਉਂਦੇ ਹੁੰਦੇ ਆਪਾਂ, ਕੋਈ ਫਿਕਸ ਟਾਈਮ ਨਹੀਂ ਹੈਗਾ ਸਾਡਾ ਰੋਟੀ ਖਾਣ ਦਾ, ਕਦੇ ਜਲਦੀ ਖਾ ਲਈ, ਕਦੇ ਲੇਟ, ਜਦੋਂ ਬਣਾ ਲਈਏ ਉਦੋਂ ਹੀ ਖਾ ਲੈਂਦੇ ਹਾਂ। ਨਹੀਂ ਕੋਈ ਫਿਕਸ ਹੁੰਦਾ ਨਾ, ਇੰਨੇ ਵਜੇ ਖਾਣੀ ਤੇ ਇੰਨੇ ਵਜੇ ਖਾਣੀ, ਅਸੀਂ ਨਹੀਂ ਫਿਕਸ ਫਿਕਸ ਕਰਿਆ ਕੁਛ, ਜਿੰਨੇ ਵਜੇ ਮਰਜ਼ੀ ਖਾ ਲਓ। ਕਿਹੜੇ ਪਾਪਾ ਤੋਂ? ਅੱਛਾ, ਕੀ ਰੋਟੀ ਖਾਣੀ ਆ? ਲਓ ਜੀ, ਅੱਜ ਬਰਾੜ ਲੈ ਕੇ ਜਾਊਗਾ ਨਵਾਂ ਟਿਫਨ, ਪੁਰਾਣਾ ਟਿਫਨ ਨਹੀਂ, ਅੱਜ ਅੱਜ ਨਵਾਂ ਟਿਫਨ ਦਵਾਂਗੇ ਬਰਾੜ ਨੂੰ, ਹਨਾ ਬਰਾੜ? ਉਹ ਬਰਾੜਾ ਹੈ, ਪੁਰਾਣਾ ਟਿਫਨ ਵੀ ਤੇਰਾ ਹੀ ਆ ਪੁੱਤ, ਉਹ ਕਿਹੜਾ ਕਿਸੇ ਨੂੰ ਦੇਣਾ। ਪੁਰਾਣਾ ਟਿਫਨ ਵੀ ਤੇਰਾ ਹੀ ਆ।
ਆ ਵੀ ਵਿੱਚ ਰੱਖ ਦੇ ਪੁੱਤ, ਮਾੜੀ ਠੰਡੀ ਹੋ ਜੂਗੀ। ਚੱਲ।
ਲਓ ਜੀ, ਆਪਾਂ ਅੱਜ ਨਾ ਸਬਜ਼ੀ ਪਾ ਕੇ ਦਵਾਂਗੇ ਇਹਨੂੰ ਕੱਦੂ ਦੀ। ਇਹ ਨਾ ਸਬਜ਼ੀ ਮੰਗਦਾ ਸੀਗਾ। ਇਹ ਨਾ ਜਪ ਜੋ ਤੱਕ ਦੋ ਦਿਨ ਮੈਨੂੰ ਕਹਿੰਦਾ, ਮੰਮਾ ਮੈਨੂੰ ਨਾ ਮੇਰੇ ਟਿਫਨ 'ਚ ਸਬਜ਼ੀ ਪਾ ਕੇ ਦਿਆ ਕਰੋ। ਫਿਰ ਮੈਂ ਹੁਣ ਨਾ ਦੋ ਤਿੰਨ ਦਿਨ ਹੋ ਗਏ ਸੁਬਾਹ ਤਾਜ਼ੀ ਸਬਜ਼ੀ ਬਣਾਉਂਦੀ ਹੁੰਦੀ ਆ, ਜਿਹੜੀ ਵੀ ਹੋਵੇ। ਅੱਜ ਕੱਦੂ ਬਣਾਇਆ, ਸੋ ਤਾਜ਼ੀ ਸਬਜ਼ੀ ਤਾਂ ਰਹਿ ਹੀ ਜਾਣੀ ਆਪਾਂ ਨੂੰ ਪਤਾ ਹੀ ਆ। ਟਿਫਨਾਂ ਦਾ ਪਤਾ ਨਹੀਂ ਕੀ ਰੋਲਾ ਝੰਜਟ ਆ, ਇਹ ਬੰਦ ਹੀ ਨਹੀਂ ਹੁੰਦੇ ਢੰਗ ਨਾਲ, ਕੋਈ ਵੀ ਨਹੀਂ ਬੰਦ ਹੁੰਦਾ। ਪਤਾ ਨੀ ਕੀ ਝੰਜਟ ਆ ਇਹਨਾਂ ਦਾ, ਸਮਝ ਤੋਂ ਪਰੇ ਆ। ਲਓ ਜੀ, ਟਿਫਨ ਹੋ ਗਿਆ ਪੈਕ।
ਮੈਂ ਕਿਹਾ ਸੀ ਨਾ ਟਿਫਨ ਦੀ ਕਲੈਕਸ਼ਨ ਬਹੁਤ ਹੈ। ਦੇਖੋ, ਅੱਜ ਆਪਾਂ ਤਾਂ ਹੀ ਆਹ ਵਾਲਾ ਟਿਫਨ ਦਿੱਤਾ ਇਹਨੂੰ। ਆਹ ਤਾਂ ਮੇਰਾ ਫੇਵਰੇਟ ਟਿਫਨ ਆ। ਕਾਫੀ ਸਾਰੇ ਟਿਫਨ ਲਿਆ ਕੇ ਰੱਖੇ ਹੋਏ ਮੈਂ ਲੋੜ ਪੈਣ ਵੇਲੇ। ਉਹਦੀ ਨਾ ਕੱਲ ਚੂਲੀ ਜਿਹੀ ਨਹੀਂ ਹੁੰਦੀ ਪਲਾਸਟਿਕ ਦੀ ਸਾਈਡ ਤੇ, ਉਹ ਨਿਕਲ ਗਈ, ਉਹ ਮੇਰੇ ਤੋਂ ਪਈ ਨਾ, ਫਿਰ ਮੈਂ ਅੱਜ ਨਵਾਂ ਹੀ ਕੱਢ ਲਈ। ਆਹ ਇਹਦੇ ਟਿਫਨ ਤੇ ਬੋਤਲ ਜੀ। ਆਪਾਂ ਇੱਧਰ ਦਾ ਕੰਮ ਨਿਬੇੜਿਆ ਐਂਡ ਹੁਣ ਜਬ ਜੋ ਤਾਂ ਜੂੜਾ ਮੈਂ ਪਹਿਲਾਂ ਕਰਕੇ ਆ ਗਈ ਸੀ, ਤੇ ਹੁਣ ਆਪਾਂ ਨਾ ਇਹਦਾ ਨਾਈ ਨਹੀਂ ਕਰਾ ਕੇ ਕੱਪੜੇ ਵਗੈਰਾ ਪਾਉਂਦੇ ਆ ਤੇ ਫਿਰ ਤੁਹਾਨੂੰ ਇਸ ਤੋਂ ਬਾਅਦ ਮਿਲਦੇ ਆ। ਠੀਕ ਹੈ, ਤਿਆਰ ਕਰ ਲਾਂ ਮੈਨੂੰ, ਫਿਰ ਇਸ ਤੋਂ ਬਾਅਦ ਮਿਲਦੇ ਆ ਤੁਹਾਨੂੰ। ਲਓ ਜੀ, ਜਬ ਜਦੋਂ ਮੈਂ ਬੈਗ ਰੱਖਾਂ ਵਾਂ, ਪਾਪਾ ਤੇ ਉਹ ਇਹਨਾਂ ਦੀ ਵੀਡੀਓ ਬਣਾਉਣੀ ਆ। ਮੈਂ ਇਹਨਾਂ ਨੂੰ ਕਿਹਾ ਥੋੜੇ ਦੋਨਾਂ ਦੀ ਵੀਡੀਓ ਬਣਾਉਣੀ ਆ। ਬੈਗ ਰੱਖਦੀ ਵੀਡੀਓ ਬਣਾਉਣ ਹੁੰਦੀ ਇਹਨਾਂ ਦੋਨਾਂ, ਪਾਪਾ ਬੇਟੇ ਦੀ। ਚਲੋ ਜੀ, ਹੁਣ ਮੈਂ ਬਣਾਉਣ ਲੱਗੀ ਇਹਨਾਂ ਦੀ ਸ਼ਾਰਟ ਵੀਡੀਓ ਤੇ ਫਿਰ ਮਿਲਦੇ ਆ ਤੁਹਾਨੂੰ ਇਸ ਤੋਂ ਬਾਅਦ।
ਦਾਦੀ ਦਾਦੀ ਵੀ ਕੰਮ।
ਹੈਲੋ।
ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਟਾਈਮ ਹੋ ਗਿਆ ਜੀ ਸਵਾ ਛੇ ਵਜੇ ਦਾ। ਆਪਾਂ ਹੋ ਗਏ ਫ੍ਰੀ ਟਿਊਸ਼ਨ ਪੜ੍ਹਾ ਕੇ ਐਂਡ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਘਿਓ ਤੋਰੀਆਂ, ਘਿਓ ਤੋਰੀਆਂ ਦੀ ਰੈਸਪੀ। ਠੀਕ ਹੈ ਜੀ। ਲਓ ਜੀ, ਅੱਜ ਆਪਾਂ ਲੈ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਘਿਓ ਤੋਰੀਆਂ ਦੀ ਰੈਸਪੀ ਤੇ ਅੱਜ ਆਪਾਂ ਤੁਹਾਨੂੰ ਘਿਓ ਤੋਰੀਆਂ ਦੀ ਰੈਸਪੀ ਦਿੰਦੇ ਹਾਂ। ਤੇ ਘਿਓ ਤੋਰੀਆਂ ਤੁਹਾਨੂੰ ਮੈਂ ਪਹਿਲਾਂ ਵਾਲੀ ਕਲਿੱਪ ਇੱਕ ਲਈ ਆ, ਉਹਦੇ 'ਚ ਦਿਖਾਤੀ ਆ ਘਿਓ ਤੋਰੀਆਂ ਕਿਹਨਾਂ ਨੂੰ ਕਹਿੰਦੇ ਨੇ। ਤੇ ਆਪਾਂ ਧੋ ਸਵਾਰ ਕੇ ਵਾਸ਼ ਕਰ ਲਈਆਂ ਸੀ ਬਿਲਕੁਲ ਕਲੀਨ। ਤੇ ਹੁਣ ਆਪਾਂ ਦਾ ਮਸਾਲਾ ਕੱਟ ਲੈਂਦੇ ਜਿਹੜਾ ਪਾਉਣਾ। ਇਹਨੂੰ ਸਿੰਪਲ ਤੋਰੀਆਂ ਵੀ ਕਹਿ ਲੈਂਦੇ ਨੇ, ਬਟ ਮੈਂ ਇਹਨੂੰ ਘਿਓ ਤੋਰੀ ਹੀ ਆਖਦੀ ਆ। ਐਂਡ ਇਹਦੇ ਵਾਸਤੇ ਮਸਾਲਾ ਕੱਟ ਲੈਂਦੇ ਆਪਾਂ, ਕੀ ਕੁਛ ਪਾਵਾਂਗੇ। ਗੰਢੇ ਕੱਟਾਂਗੇ, ਕਰ ਦੇਣਾ ਵੀ ਠੀਕ ਹੈ। ਤੇ ਜਗਜੋਤ ਸਿੰਘ ਗਿਆ ਹੋਇਆ ਬਾਹਰ ਦਾਦੀ ਕੇ ਸਾਥ ਪਲੇ ਕਰਨੇ, ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਆਉਣਗੇ, ਨਾਲੇ ਪਲੇ ਕਰ ਆਉਣਗੇ। ਤੇ ਮੈਂ ਟਿਊਸ਼ਨ ਪੜ੍ਹਾ ਕੇ ਹੁਣ ਫ੍ਰੀ ਹੋ ਗਈ ਆ ਤੇ ਆਪਾਂ ਸਬਜ਼ੀ ਲਾਉਂਦੇ ਤੜਕਾ। ਤੇ ਅੱਜ ਆਪਣੇ ਕੱਪੜੇ ਵੀ ਕਾਫੀ ਪਏ ਪ੍ਰੈਸ ਕਰਨ ਵਾਲੇ, ਤਿੰਨ ਤਿੰਨ ਦਿਨਾਂ ਦੇ ਪਏ ਆ। ਤੇ ਆਪਾਂ ਇਹ ਤੋਂ ਬਾਅਦ ਪ੍ਰੈਸ ਲਾਵਾਂਗੇ ਆਪਾਂ। ਤੇ ਸਬਜ਼ੀ ਧਰ ਕੇ ਪ੍ਰੈਸ ਲਾਵਾਂਗੇ, ਪੂਰੀ ਰੈਸਪੀ ਦਿਖਾਵਾਂਗੇ ਘਿਓ ਤੋਰੀਆਂ ਦੀ। ਠੀਕ ਹੈ ਜੀ। ਲਓ ਜੀ, ਆਹ ਮੈਂ ਤਿੰਨ ਪਿਆਜ਼ ਲੈ ਲਿਆ ਤੇ ਟਮਾਟਰ ਲਿਆ, ਇਹਨੂੰ ਧੋ ਕੇ ਲੈ ਕੇ ਆਉਣੀ ਮੈਂ। ਲਓ ਜੀ, ਇਹਦੇ ਆਪਾਂ ਬੀ ਬੂ ਵਗੈਰਾ ਸਾਰਾ ਕੁਝ ਕੱਢ ਲਾਂਗੇ।
ਇਹਨਾਂ ਨੂੰ ਆਪਾਂ ਕੱਟ ਲੈਂਦੇ, ਬਰੀਕ ਬਰੀਕ ਕੱਟ ਲਾਂਗੇ। ਚਾਹੇ ਤੁਸੀਂ ਮਸਾਲੇ ਨੂੰ ਕਿਵੇਂ ਮਰਜ਼ੀ ਪੀਸਣ ਵਾਲੇ 'ਚ ਪੀਸਣਾ ਪੀਸ ਲਓ, ਬਟ ਥੋੜੇ ਖੜੇ ਜਿਹੇ ਚੰਗੇ ਲੱਗਦੇ ਪਿਆਜ਼ ਘਿਓ ਤੋਰੀਆਂ ਦੇ ਵਿੱਚ, ਪੀਸਿਆ ਜਿਹਾ ਸਮਾਨ ਨਹੀਂ ਚੰਗਾ ਲੱਗਦਾ। ਜਿਵੇਂ ਕੱਦੂ ਦੀ ਸਬਜ਼ੀ ਹੋ ਗਈ ਜਾਂ ਇੱਦਾਂ ਦੀ ਸਬਜ਼ੀ, ਦੁੱਧ ਵਾਲੀਆਂ ਸਬਜ਼ੀਆਂ ਹੁੰਦੀਆਂ ਜਿੰਨਾ ਦੁੱਧ ਪਾ ਕੇ ਬਣਾਉਂਦੇ ਆਪਾਂ, ਉਹਨਾਂ 'ਚ ਥੋੜਾ ਖੜਾ ਖੜਾ ਵਧੀਆ ਲੱਗਦਾ ਗੰਢਾ ਵਗੈਰਾ। ਘਿਓ ਤੋਰੀਆਂ ਵੀ ਆਪਾਂ ਦੁੱਧ ਪਾ ਕੇ ਹੀ ਬਣਾਵਾਂਗੇ, ਠੀਕ ਹੈ ਜੀ। ਤੇ ਵਲੌਗ ਆਪਾਂ ਸਵੇਰ ਦਾ ਸਟਾਰਟ ਕਰਿਆ, ਉਦੋਂ ਬਾਅਦ ਬਸ ਜਪਜੋਤ ਆ ਜਾਂਦਾ ਤੇ ਬਸ ਫਿਰ ਸੋ ਆ ਕੇ ਉਹਨੂੰ ਰੈਸਟ ਕਰ ਲੈਂਦੇ ਆਪ ਮੈਂ, ਫਿਰ ਟਿਊਸ਼ਨ ਪੜ੍ਹਾ ਲੈਂਦੀ ਹਾਂ, ਫਿਰ ਸ਼ਾਮ ਨੂੰ ਹੀ ਕੈਮਰਾ ਚੱਕੀਦਾ ਇਸ ਟਾਈਮ। ਧਾਰ ਮੈਨੂੰ ਲੱਗਦਾ ਮੰਮੀ ਇੱਕ ਕੱਢ ਕੇ ਇੱਕ ਕੱਢਣ ਵਾਲੀ ਆ। ਤੇ ਘਿਓ ਤੋਰੀਆਂ ਦੀ ਰੈਸਪੀ ਤਾਂ ਦੇਣ ਲੱਗੀ ਕਿਉਂਕਿ ਅੱਜ ਆਪਾਂ ਪਹਿਲੀ ਵਾਰੀ ਬਣਾਉਣ ਲੱਗੇ ਜੇ, ਹਜੇ ਕੱਦੂ ਕੱਦੂ ਹੀ ਚੱਲ ਰਿਹਾ ਸੀ, ਬਣਾਉਣਾ ਤਾਂ ਅੱਜ ਵੀ ਕੱਦੂ ਸੀ ਕਿਉਂਕਿ ਘਿਓ ਤੋਰੀਆਂ ਲਿਆਂਦੀਆਂ ਪਈਆਂ ਸੀ। ਫਿਰ ਮੈਂ ਕਿਹਾ ਚੱਲ ਅੱਜ ਇਹ ਧਰ ਲੈਂਦੇ ਹਾਂ। ਮੈਂ ਇਹਨਾਂ ਨੂੰ ਘਿਓ ਤੋਰੀ ਹੀ ਕਹਿੰਦੀ ਆ। ਕੱਦੂ ਦੇ ਮੁਕਾਬਲੇ ਇਹ ਜ਼ਿਆਦਾ ਟੇਸਟੀ ਹੁੰਦੀਆਂ ਨੇ ਮੈਨੂੰ ਲੱਗਦਾ, ਬਾਕੀ ਤਾਂ ਅਲੱਗ-ਅਲੱਗ ਐਕਸਪੀਰੀਅੰਸ ਹੁੰਦਾ, ਕਿਸੇ ਨੂੰ ਕੱਦੂ ਜ਼ਿਆਦਾ ਵਧੀਆ ਲੱਗਦਾ, ਬਟ ਕੱਦੂ ਦੇ ਮੁਕਾਬਲੇ ਮੈਨੂੰ ਘਿਓ ਤੋਰੀਆਂ ਜ਼ਿਆਦਾ ਬੈਸਟ ਲੱਗਦੀਆਂ ਨੇ, ਟੇਸਟ ਲੱਗਦਾ ਜ਼ਿਆਦਾ। ਕੱਲ੍ਹ ਨੂੰ ਸੁਬਾਹ ਵੀ ਮੈਨੂੰ ਲੱਗਦਾ ਬ੍ਰੇਕਫਾਸਟ ਵਿੱਚ ਵੀ ਆਪਾਂ ਲੰਚ ਬਾਕਸ ਵਿੱਚ ਜਿਹੜੀ ਪਾਉਣੀ ਉਹ ਵੀ ਆਪਾਂ ਘਿਓ ਤੋਰੀਆਂ ਬਣਾਵਾਂਗੇ। ਘਿਓ ਤੋਰੀ ਪਿਆਜ਼ ਆਪਾਂ ਕੱਟ ਲਏ ਤੇ ਆਪਾਂ ਟਮਾਟਰ ਕੱਟ ਲੈਂਦੇ ਹਾਂ ਤੇ ਤੜਕਾ ਲਗਾ ਦਾਂਗੇ। ਮੈਨੂੰ ਆਏ ਜੱਪ ਦੇ ਆਉਣ ਤੋਂ ਪਹਿਲਾਂ ਮੈਂ ਤੜਕਾ ਲਗਾ ਦਾਂ, ਫਿਰ ਨਾ ਪਿੱਛੇ ਤੁਹਾਨੂੰ ਪਤਾ ਰੋਲਾ ਪਾਉਂਦਾ ਹੈਗਾ। ਲਓ ਜੀ, ਟਮਾਟਰ ਔਰ ਪਿਆਜ਼ ਮੈਂ ਦੋਨੋਂ ਕੱਟ ਲਏ, ਆਪਾਂ ਤੜਕਾ ਲਗਾਉਣੇ, ਸ਼ੇਅਰ ਕਰਦੇ ਤੁਹਾਡੇ ਨਾਲ ਰੈਸਪੀ। ਲਓ ਜੀ, ਰੈਸਪੀ ਸ਼ੇਅਰ ਕਰਦੇ ਆਪਾਂ ਤੁਹਾਡੇ ਨਾਲ ਘਿਓ ਤੋਰੀਆਂ ਦੀ, ਠੀਕ ਹੈ ਜੀ। ਤੇ ਕੁੱਕਰ ਆਪਾਂ ਚੜਾ ਦਿੱਤਾ, ਕੁੱਕਰ ਨੂੰ ਆਪਾਂ ਨਾ ਸੁੱਕਣ ਦਿੰਦੇ ਪਹਿਲਾਂ।
ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ। ਲਓ ਜੀ, ਕੁੱਕਰ ਆਪਣਾ ਹੋ ਗਿਆ ਗਰਮ। ਇਹਦੇ 'ਚ ਆਪਾਂ ਪਾਵਾਂਗੇ ਥੋੜਾ ਜਿਹਾ ਤੇਲ ਪਾਵਾਂਗੇ। ਲਓ ਜੀ, ਇੰਨਾ ਤੇਲ ਪਾਵਾਂਗੇ, ਸਿਰਫ ਇਹ ਤੇਲ ਸਮਝ ਲਓ ਦੋ ਤੋਂ ਤਿੰਨ ਚਮਚੇ ਹੀ ਪਾਵਾਂਗੇ ਆਪਾਂ, ਬੜਾ ਤੇਲ ਨਹੀਂ ਪਾਉਂਦੇ ਆਪਾਂ। ਤੇਲ ਨੂੰ ਗਰਮ ਹੋਣ ਦਿੰਦੇ ਆਪਾਂ ਪਹਿਲਾਂ। ਤੇਲ ਨੂੰ ਕੜਨ ਦਿੰਦੇ ਬਿਲਕੁਲ ਇੱਕ ਵਾਰੀ। ਤੇ ਲਓ ਜੀ, ਮੈਂ ਸੋਚਿਆ ਅੱਜ ਤੁਹਾਡੇ ਨਾਲ ਘਿਓ ਤੋਰੀਆਂ ਦੀ ਰੈਸਪੀ ਸ਼ੇਅਰ ਕਰਦੇ ਆਪਾਂ। ਤੇਲ ਹੋ ਗਿਆ ਗਰਮ, ਹਿੰਗ ਪਾਵਾਂਗੇ ਸਭ ਤੋਂ ਪਹਿਲਾਂ, ਠੀਕ ਹੈ ਜੀ। ਨਾਲ ਪਾਵਾਂਗੇ ਜੀਰਾ, ਠੀਕ ਹੈ ਜੀ। ਨਾਲ ਹੀ ਪਾਵਾਂਗੇ ਪਿਆਜ਼, ਤਿੰਨ ਪਿਆਜ਼ ਲਏ ਆਪਾਂ। ਗ੍ਰੈਂਡ ਨਹੀਂ ਕਰਨਾ ਇਹਨਾਂ ਨੂੰ, ਗ੍ਰੈਂਡ ਨਾਲ ਨਹੀਂ ਟੇਸਟੀ ਲੱਗਦੀ ਕੱਦੂ ਤੋਰੀ ਦੀ ਸਬਜ਼ੀ, ਥੋੜ੍ਹੇ ਜਿਹੇ ਖੜੇ ਖੜੇ ਜਿਹੇ ਚੰਗੇ ਲੱਗਦੇ ਆ, ਠੀਕ ਹੈ ਜੀ। ਪੰਜ ਤੋਂ ਸੱਤ ਮਿੰਟ ਇਹਨੂੰ ਭੁੰਨਣ ਦੇਵਾਂਗੇ ਚੰਗੀ ਤਰ੍ਹਾਂ। ਲਓ ਜੀ, ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਥੋੜਾ ਜਿਹਾ ਹੋਰ ਭੁੰਨਾਂਗੇ ਪਿਆਜ਼ਾਂ ਨੂੰ, ਫਿਰ ਟਮਾਟਰ ਪਾਵਾਂਗੇ। ਲਓ ਜੀ, ਹੁਣ ਆਪਣਾ ਟਮਾਟਰ ਵੀ ਪਾ ਦਾਂਗੇ ਨਾਲ ਹੀ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਭੁੰਨਾਂਗੇ, ਠੀਕ ਹੈ ਜੀ। ਲਓ ਜੀ, ਥੋੜਾ ਨਮਕ ਆਪਾਂ ਹੁਣੇ ਪਾ ਦਾਂਗੇ, ਟਮਾਟਰ ਛੇਤੀ ਗਲ ਜਾਂਦੇ ਨਾਲੇ। ਲਓ, ਨਮਕ ਆਪਾਂ ਪਾਤਾ ਇਹਦੇ 'ਚ। ਹੁਣ ਇਹਨੂੰ ਮਸਾਲੇ ਨੂੰ ਭੁੰਨਾਂਗੇ ਆਪਾਂ। ਮਸਾਲੇ ਬਾਕੀ ਠਹਿਰ ਕੇ ਪਾਵਾਂਗੇ, ਥੋੜਾ ਇਹਨੂੰ ਭੁੰਨਾਂਗੇ ਦਸ ਕੁ ਮਿੰਟ, ਠੀਕ ਹੈ ਜੀ। ਦੇਖੋ, ਕਾਫੀ ਹੱਦ ਤੱਕ ਟਮਾਟਰ ਵੀ ਜਿਹੜਾ ਗਲ ਗਿਆ। ਹੁਣ ਇਹਦੇ 'ਚ ਮਸਾਲੇ ਪਾਵਾਂਗੇ ਆਪਾਂ, ਹਲਦੀ ਪਾਵਾਂਗੇ, ਮਿਰਚ ਪਾਵਾਂਗੇ ਤੇ ਮਸਾਲਾ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇਹਨੂੰ ਕਰਾਂਗੇ ਮਿਕਸ।
ਥੋੜਾ ਜਿਹਾ ਮਸਾਲਾ ਥੱਲੇ ਲੱਗਦਾ, ਆਪਾਂ ਇਹ 'ਚ ਪਾਣੀ ਪਾਵਾਂਗੇ। ਠੀਕ ਹੈ ਜੀ, ਪਿੱਛੇ ਹਟ ਕੇ। ਲਓ ਜੀ।
ਮੰਮਾ, ਮੈਨੂੰ
ਹੈਂ
ਦਾਦੀ।
ਕੀ? ਥੋੜਾ ਜਿਹਾ ਪਾਣੀ ਪਾਵਾਂਗੇ, ਥੱਲੇ ਲੱਗਦਾ ਮਸਾਲਾ। ਹਾਂ, ਦੇਖੋ ਮਸਾਲਾ ਲਾਲ ਲਾਲ ਬਣ ਗਿਆ। ਥੋੜਾ ਜਿਹਾ ਹੋਰ ਭੁੰਨਾਂਗੇ ਆਪਾਂ, ਤੇਲ ਸਾਰਾ ਛੱਡ ਜੇ। ਮੈਂ ਬਣ ਗਈ, ਤੁਹਾਨੂੰ ਸਾਰੀ ਵਿਖਾਉਂਗੀ। ਦੇਖੋ ਮਸਾਲਾ ਕਿੰਨਾ ਸੋਹਣਾ ਤਿਆਰ ਹੋਇਆ, ਲਾਲ ਲਾਲ ਹੋ ਗਿਆ। ਲਓ ਜੀ ਵੇਖੋ, ਲਾਲ ਲਾਲ ਖੜਾ ਖੜਾ ਪਿਆਜ਼ ਹੀ ਰੱਖਣਾ ਆਪਾਂ, ਬਿਲਕੁਲ ਮੈਸ਼ ਨਾ ਪੀਸ ਕੇ ਜੇ ਪਾਉਣਾ, ਜੇ ਪੀਸ ਕੇ ਪਾਉਣਾ ਹੁੰਦਾ ਫਿਰ ਆਪਾਂ ਪਹਿਲੇ ਹੀ ਮਸਾਲਾ ਪੀਹ ਲੈਣਾ ਸੀ। ਥੋੜਾ ਖੜਾ ਖੜਾ ਰੱਖਣਾ ਹੁੰਦਾ ਇਹਦੇ 'ਚ, ਇਹਦੇ 'ਚ ਥੋੜੇ ਖੜਾ ਖੜਾ। ਟਮਾਟਰ ਬਿਲਕੁਲ ਮੈਸ਼ ਹੋ ਗਿਆ ਤੇ ਬਟ ਜਿਹੜੇ ਪਿਆਜ਼ ਆ ਉਹ ਥੋੜੇ ਖੜੇ ਖੜੇ ਚੰਗੇ ਲੱਗਦੇ ਇਹ 'ਚ। ਦੇਖੋ ਜੀ, ਮਸਾਲਾ ਆਪਣਾ ਬਿਲਕੁਲ ਲਾਲ ਲਾਲ ਹੋ ਗਿਆ। ਠੀਕ ਹੈ ਜੀ, ਥੋੜਾ ਜਿਹਾ ਪਾਣੀ ਹੋਰ ਬਸ ਥੱਲੇ ਲੱਗਦਾ ਨਾ ਫਿਰ, ਕਿਉਂਕਿ ਘਿਓ ਘੱਟ ਪਾਉਣੀ, ਤੇਲ ਘੱਟ ਪਾਈਦਾ ਨਾ ਆਪਾਂ ਸਬਜ਼ੀ 'ਚ, ਫਿਰ ਥੱਲੇ ਲੱਗਦੀ ਸਬਜ਼ੀ। ਲਓ ਜੀ, ਥੋੜਾ ਜਿਹਾ ਹੋਰ ਭੁੰਨ ਲੈਂਦੇ ਆਪਾਂ, ਤੇਲ ਜਦ ਉੱਤੇ ਆ ਗਿਆ ਫਿਰ ਆਪਾਂ ਘਿਓ ਤੋਰੀ ਪਾ ਦਿੰਦੇ ਹਾਂ। ਲਓ ਜੀ ਵੇਖੋ, ਜਿਹੜਾ ਤੇਲ ਆ ਉੱਪਰ ਆ ਤੈਰ ਗਿਆ ਸਾਰਾ, ਹਨਾ। ਮਸਾਲਾ ਬਿਲਕੁਲ ਪੱਕ ਗਿਆ ਹੁਣ ਆਪਣਾ, ਲਾਲ ਲਾਲ ਹੋ ਗਿਆ ਮਸਾਲਾ। ਹੁਣ ਆਪਾਂ ਘਿਓ ਤੋਰੀਆਂ ਪਾਵਾਂਗੇ ਵਿੱਚ। ਠੀਕ ਹੈ ਜੀ, ਲਓ ਜੀ ਪਾਤੀਆਂ ਘਿਓ ਤੋਰੀਆਂ, ਇਹਨੂੰ ਕਰਾਂਗੇ ਮਿਕਸ। ਹੁਣ ਇਹਦੇ 'ਚ ਪਾਵਾਂਗੇ ਪਾਣੀ, ਬਸ ਇੰਨਾ ਕੁ ਪਾਣੀ ਪਾਵਾਂਗੇ ਤੇ ਸੀਟੀਆਂ ਵਜਾਵਾਂਗੇ ਇਹਦੀਆਂ, ਕਿਉਂਕਿ ਆਪਾਂ ਦੁੱਧ ਵਾਲੀਆਂ ਬਣਾਉਣੀਆਂ, ਥੋੜਾ ਜਿਹਾ ਪਾਣੀ ਪਾ ਕੇ ਆਪਾਂ ਬਸ ਬਣ ਜਾਣਗੀਆਂ। ਤੇ ਲਓ ਜੀ ਆਪਾਂ ਹੁਣ ਲਾ ਦਿੰਦੇ ਹਾਂ ਕੁੱਕਰ ਦਾ ਢੱਕਣ, ਤੇ ਜਦੋਂ ਬਣੀ ਇਸ ਤੋਂ ਬਾਅਦ ਮਿਲਾਂਗੇ ਤੁਹਾਨੂੰ। ਠੀਕ ਹੈ ਜੀ, ਸਬਜ਼ੀ ਜਦੋਂ ਬਣੀ ਫਿਰ ਤੁਹਾਨੂੰ ਦਿਖਾਉਣੇ ਆ। ਓਨਾ ਚਿਰ ਨਾ ਮੈਂ ਕੱਪੜੇ ਪ੍ਰੈਸ ਕਰਕੇ ਆਉਣੀ ਆ, ਕੱਪੜੇ ਬਾਹਲੇ ਹੋਏ ਪਏ ਆ, ਕੱਪੜੇ ਪ੍ਰੈਸ ਕਰ ਲਾਂ, ਕੱਪੜੇ ਜ਼ਿਆਦਾ ਹੋਏ ਪਏ ਨੇ। ਕੱਪੜੇ ਪ੍ਰੈਸ ਕਰਨ ਵਾਲੇ ਤਿੰਨ ਦਿਨਾਂ ਦੇ ਆ। ਹੁਣ ਮੈਂ ਕੱਪੜੇ ਪ੍ਰੈਸ ਕਰਦੀ ਆ, ਫਿਰ ਮਿਲਦੇ ਆ ਤੁਹਾਨੂੰ। ਹੁਣ ਮੈਂ ਕਰਦੀ ਆ ਕੱਪੜੇ ਪ੍ਰੈਸ, ਸਬਜ਼ੀ ਜਦੋਂ ਬਣੂਗੀ ਫਿਰ ਤੁਹਾਨੂੰ ਦਿਖਾਉਣੇ ਆ। ਤੇ ਹੁਣ ਆਪਾਂ ਕੱਪੜੇ ਤਿੰਨ ਦਿਨਾਂ ਦੇ ਇਕੱਠੇ ਹੋਏ ਪਏ ਆ, ਕਰਦੇ ਆ ਪ੍ਰੈਸ, ਕਿਉਂਕਿ ਕੱਪੜਿਆਂ ਬਿਨਾਂ ਨਹੀਂ ਸਰਨਾ ਕਰੇ ਬਿਨਾਂ। ਲਓ ਜੀ, ਇੱਥੇ ਕਰਦੇ ਕੱਪੜੇ ਪ੍ਰੈਸ।
ਬਾਹਲੇ ਹੋਏ ਪਏ ਕੱਪੜੇ। ਟਾਈਮ ਜਿਹਾ ਹੀ ਨਹੀਂ ਮੈਨੂੰ ਲੱਗਦਾ ਗਾ। ਮੈਂ ਸਮਾਨ ਵੀ ਲਈ ਸੀ, ਮੈਂ ਕਿਹਾ ਚੱਲ ਸੂਟ ਸੀ ਕੇ ਦੇਖ ਲੂੰਗੀ, ਤੇ ਮੇਰਾ ਨਾ ਟਾਈਮ ਹੀ ਨਹੀਂ ਲੱਗਦਾ। ਮੈਂ ਕੀ ਕਰਾਂ? ਟਾਈਮ ਤੋਂ ਬਿਨਾਂ ਤੁਹਾਨੂੰ ਪਤਾ ਨਹੀਂ ਸੀਤਾ ਜਾਂਦਾ ਸੂਟ, ਟਾਈਮ ਚਾਹੀਦਾ ਤੇ ਟਾਈਮ ਮੇਰਾ ਲੱਗਦਾ ਨਹੀਂ। ਵੇ ਤੂੰ ਇੰਨਾ ਕਾਹਤੋਂ ਪਿਆਰ। ਜਦੋਂ ਮੈਂ ਪ੍ਰੈਸ ਕਰਦੀ ਹਾਂ ਉਦੋਂ ਮੈਂ ਗੱਲਾਂ ਘੱਟ ਕਰਦੀ ਹਾਂ। ਕੰਮ ਕੋਈ ਵੀ ਹੋਵੇ, ਤੁਹਾਨੂੰ ਦੱਸਾਂ ਨਾ, ਜਦੋਂ ਕੈਮਰੇ ਦੇ ਨਾਲ ਗੱਲਾਂ ਕਰਦੇ ਆ ਤੇ ਕੰਮ ਹੋਊਗਾ ਹੌਲੀ ਤੁਹਾਡਾ, ਤੇ ਜੇ ਊਂ ਕਰੋਗੇ ਤਾਂ ਛੇਤੀ ਹੋ ਜਾਣਗੇ ਕੰਮ, ਕੋਈ ਵੀ ਹੋਵੇ, ਚਾਹੇ ਪ੍ਰੈਸ ਦਾ ਹੋਵੇ। ਤੁਹਾਡੇ ਸਾਹਮਣੇ ਹੁਣ ਮੈਂ ਲਾ ਤਾਂ ਲਿਆ ਸਾਹਮਣੇ ਕੈਮਰਾ, ਪਰ ਮੈਨੂੰ ਆਏ ਮੇਰੇ ਕੱਪੜੇ ਪ੍ਰੈਸ ਹੋ ਜਾਣ ਦਵਾ ਦਵਾ, ਤਾਂ ਹੀ ਮਾਈਂਡ ਦੇ ਵਿੱਚ ਮੈਨੂੰ ਇਦਾਂ ਹੋਈ ਜਾਂਦਾ ਮੇਰੇ ਕੱਪੜੇ ਪ੍ਰੈਸ ਹੋ ਜਾਣ ਦਵਾ ਦਵਾ, ਤਾਂ ਹੀ ਮੈਂ ਗੱਲਾਂ ਨਹੀਂ ਕਰ ਰਹੀ। ਜੇ ਗੱਲਾਂ ਕਰੂੰਗੀ ਕੰਮ ਮੇਰੇ ਵਿੱਚ ਵਿਚਾਰੇ ਰਹਿ ਜਾਊ। ਸੋ ਮੈਂ ਗੱਲਾਂ ਨੂੰ ਕੀਤਾ ਅਵੋਇਡ ਤੇ ਕੰਮ ਨੂੰ ਕੀਤਾ ਪ੍ਰੈਫਰ ਕਿ ਪਹਿਲਾਂ ਕੰਮ ਨਿਬੇੜ ਲਈਏ, ਕਿਉਂਕਿ ਨਾ ਮੈਂ ਤਾਂ ਏਸੀ ਵੀ ਹੁਣ ਛੱਡਿਆ ਤੇ ਮੈਨੂੰ ਪੱਖੇ ਬੰਦ ਤੇ ਵੀ ਮੈਨੂੰ ਤਾਂ ਪਸੀਨਾ ਹੀ ਆਉਂਦਾ, ਪਤਾ ਨਹੀਂ ਕਿਚਨ ਚੋਂ ਆਈ ਆ ਤਾਂ ਹੀ ਆਉਂਦਾ, ਪਤਾ ਜਿਹਾ ਨਹੀਂ।
ਤੂੰ ਦਾਦੀ
ਵਲੌਗ ਬਣਾਈ ਜਾਂਦੀ ਆ, ਕੱਪੜੇ ਪ੍ਰੈਸ ਕਰੀ, ਦੋ ਕੰਮ ਹੈ।
ਪੱਥਰ ਲੱਗੀ ਆ ਪੱਥਰ।
ਬਸ ਸਬਜ਼ੀ ਬਣਦੀ ਹੈ ਪੁੱਤਰ ਜੀ ਤੇ ਰੋਟੀ ਰਹਿ ਹੈ।
ਮੈਨੂੰ ਮੈਗੀ ਖਾਣੀ ਆ। ਮੈਗੀ।
ਮੈਗੀ ਤਾਂ ਘਰੇ ਹੁੰਦੇ ਆ ਨਾ, ਜਿੱਦਣ ਛੁੱਟੀ ਹੁੰਦੀ ਉਦੋਂ ਬਣਾਈ ਦੀ ਹੈ। ਠੀਕ ਹੈ।
ਤਾਂ ਤੂੰ ਤਾਂ ਦਾ ਫਿਰ ਮੈਗੀ ਨਹੀਂ ਬਾਜੇ ਦੀ ਦਿੰਦੀ।
ਕੀ?
ਉਹਨਾਂ ਤੂੰ ਤਾਂ ਦਾ ਨਹੀਂ।
ਸਕੂਲੋਂ ਸਕੂਲੋਂ ਆ ਕੇ ਰੋਟੀ ਖਾਈ ਦੀ ਹੈ, ਤੇ ਜਦੋਂ ਛੁੱਟੀ ਹੁੰਦੀ ਘਰੇ ਪਿਕਨਿਕ ਮਨਾਉਂਦੇ ਹੁੰਦੇ ਬੱਚੇ ਮੰਮਾ ਨਾਲ, ਫਿਰ ਉਧਰ ਮੈਗੀ ਖਾਈ ਦੀ ਹੈ। ਹੁਣ ਜਿੱਦਣ ਛੁੱਟੀ ਹੋ ਗਈ ਉਦੋਂ ਘਰੇ ਮੈਗੀ ਬਣੂਗੀ।
ਮੈਨੂੰ ਲਾ ਦੋ।
ਹੈ?
ਮੈਨੂੰ ਤਾਂ ਲਾ ਦੋ।
ਕੀ ਲਾ ਦੋ?
ਨਾ।
ਮੈਂ ਲਾ ਦਾਂ? ਲਾ ਦਿੰਦੀ, ਲਾ ਦਿੰਦੀ,
ਖਾਵੀ ਦੋ ਲਾ ਦੇ। ਖਾਵੀ
ਲਾ ਦਿੰਦੀ,
ਲਾ ਦੇ।
ਲਾ ਦਿੰਦੀ ਜੀ। ਲਓ ਜੀ, ਆਪਾਂ ਕਰ ਲਏ ਕੱਪੜੇ ਪ੍ਰੈਸ। ਕੱਪੜੇ ਹੋ ਗਏ ਆਪਣੇ ਪ੍ਰੈਸ, ਤਿੰਨ ਤਿੰਨ ਸੂਟ ਹੀ ਸੀ, ਇੱਕ ਮੇਰਾ ਸੀ। ਤੇ ਸਬ ਸੌਰੀ ਸਬਜ਼ੀ ਦੇਖਦੇ ਆਪਾਂ।
ਲਓ ਜੀ, ਘਿਓ ਤੋਰੀਆਂ ਦੀ ਸਬਜ਼ੀ ਦੇਖੋ ਇਸ ਤਰ੍ਹਾਂ ਦੀ ਬਣ ਗਈ ਹੈ। ਹੁਣ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ ਜੀ, ਠੀਕ ਹੈ ਜੀ। ਇਹ 'ਚ ਦੁੱਧ ਪਾਵਾਂਗੇ ਹੁਣ ਆਪਾਂ। ਫਿਰ ਆਪਾਂ ਦੁੱਧ ਬੋਇਲ ਕਰਦੇ ਇੱਕ ਉਬਾਲਾ ਦਵਾ ਕੇ, ਤੇ ਫਿਰ ਆਪਾਂ ਜਿਹੜੀ ਘਿਓ ਤੋਰੀਆਂ ਦੀ ਸਬਜ਼ੀ ਦੇ ਵਿੱਚ ਪਾਵਾਂਗੇ। ਬਹੁਤ ਟੇਸਟੀ ਡਿਲੀਸ਼ੀਅਸ ਬਣਦੀ ਹੈ। ਬਸ ਉਬਾਲਾ ਆਉਂਦਾ ਫਿਰ ਦੇਖਦੇ ਹਾਂ। ਪਸੀਨਾ ਆ ਗਿਆ, ਪੱਖਾ ਬੰਦ ਕੀਤਾ ਸੀ ਨਾ ਮੈਂ, ਕੱਲਾ ਏਸੀ ਛੱਡਿਆ ਸੀ। ਉਹ ਨੁੱਕਰ ਜਿਹੇ ਤੇ ਹਵਾ ਘੱਟ ਆਉਂਦੀ ਹੈਗੀ ਆ। ਹਜੇ ਕਮਰਾ ਵੀ ਠੰਡਾ ਨਹੀਂ ਹੋਇਆ ਸੀਗਾ, ਹੁਣ ਹੀ ਚਲਾਇਆ ਸੀ ਮੈਂ। ਐਤਕੀ ਨਾ ਸੱਚ ਦੱਸਣਾ ਭੁੱਲ ਗਿਆ, ਐਤਕੀ ਸੰਡੇ ਸਿਰ ਨਹੀਂ ਨਹਾਤੇ, ਨਾ ਜਪਜੋਤ ਨਹਾਤਾ, ਮੈਡੀਸਨ ਲੈਣ ਗਏ ਸੀ ਤੇ ਖਾਰਸ਼ ਹੋਈ ਜਾਂਦੀ ਸਗੋਂ। ਕੱਲ੍ਹ ਨੂੰ ਮੈਂ ਤਾਂ ਨਹਾ ਲੂੰਗੀ, ਬੁੱਧਵਾਰ ਆ, ਕੱਲ੍ਹ ਨੂੰ ਦੇਖਦੀ ਜਪਜੋਤ ਨੂੰ ਸ਼ਾਮ ਨੂੰ ਨਵਾਉਂਗੀ ਸਿਰ, ਵੇਖਦੀ ਹਾਂ ਫਿਰ ਬਾਹਲੇ ਦਿਨ ਹੋ ਜਾਣਗੇ, ਮੈਂ ਤਾਂ ਕੱਲ੍ਹ ਨੂੰ ਨਹਾਉਂਗੀ। ਤੇ ਬਸ ਆਪਣਾ ਉਬਾਲਾ ਆਉਂਦਾ ਤੇ ਫਿਰ ਆਪਾਂ ਵਲੌਗ ਦਾ ਵੀ ਅੱਜ ਐਂਡ ਇੱਥੇ ਹੀ ਕਰਾਂਗੇ। ਤੇ ਜੋ ਉਬਾਲਾ ਆ ਰਿਹਾ ਬਸ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ then ready ਆਪਣੀ ਘਿਓ ਤੋਰੀਆਂ ਦੀ ਸਬਜ਼ੀ। ਲਓ ਜੀ, ਲਓ ਜੀ, ਲਓ ਜੀ, ਉਬਾਲਾ ਆ ਗਿਆ। ਆਪਾਂ ਦੁੱਧ ਨੂੰ ਘਿਓ ਤੋਰੀਆਂ ਦੇ ਵਿੱਚ ਪਾ ਦਾਂਗੇ। ਉਬਾਲਾ ਦਵਾ ਕੇ ਗਰਮ ਸਬਜ਼ੀ ਦੇ ਵਿੱਚ ਤੇ ਇਹਨੂੰ ਕਰਾਂਗੇ ਮਿਕਸ। ਤੇ ਲਓ ਜੀ, ਘਿਓ ਤੋਰੀਆਂ ਦੀ ਸਬਜ਼ੀ ਜਿਹੜੀ ਦੁੱਧ ਪਾ ਕੇ ਆਪਣੀ ਬਣ ਗਈ ਡਿਲੀਸ਼ੀਅਸ ਡਿਲੀਸ਼ੀਅਸ। ਉੱਪਰ ਭਾਵੇਂ ਧਨੀਆ ਪਾਓ, ਕੁਛ ਪਾਓ ਤੁਸੀਂ। ਲਓ ਜੀ, ਸਬਜ਼ੀ ਬਣ ਕੇ ਤਿਆਰ ਹੋ ਗਈ ਆਪਣੀ। ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਫਸਟ ਟਾਈਮ ਦੇਖੀ ਇਸ ਤਰ੍ਹਾਂ ਘਿਓ ਤੋਰੀਆਂ ਦੀ ਸਬਜ਼ੀ ਦੁੱਧ ਪਾ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਡਿਲੀਸ਼ੀਅਸ ਬਹੁਤ ਬਣਦੀ ਹੈ, ਜੇ ਕਿਸੇ ਨਹੀਂ ਕਦੇ ਟਰਾਈ ਕੀਤੀ ਟਰਾਈ ਜ਼ਰੂਰ ਕਰਿਓ, ਠੀਕ ਹੈ ਜੀ। ਵਲੌਗ ਦਾ ਆਪਾਂ ਇੱਥੇ ਕਰਦੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।